ਨਾ ਮੋਬਾਈਲ ਲੈਪਟਾਪ ਨਾ ਦੀਵਾਨੀ ਚਾਹੀਦੀ, ਨਾ ਮੋਬਾਈਲ ਲੈਪਟਾਪ ਨਾ ਦੀਵਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਟੀਕੇ ਗੋਲੀਆਂ ਸਮੈਕਾਂ ਵਾਲੀ ਲੋਰ ਨਾ ਦਿਓ, ਸਾਨੂੰ ਡਾਂਗਾਂ ਤਲਵਾਰਾਂ ਬੱਤੀ ਬੋਰ ਨਾ ਦਿਓ। ਨਸ ਨਸ ਸਾਡੀ ਨਸ਼ਿਆਂ 'ਚ ਨਾਸ਼ ਨਾ ਕਰੋ, ਘੁਣਾ ਹੱਡਾਂ ਨੂੰ ਲਵਾ ਕੇ ਜਿੰਦਾ ਲਾਸ਼ ਨਾ ਕਰੋ। ਬੈਂਚ ਬੈਠਣ ਨੂੰ ਨਹੀਂ ਖੇਡਾਂ ਦੇ ਸਮਾਨ ਦੇ ਦਿਓ, ਬੈਂਚ ਬੈਠਣ ਨੂੰ ਨਹੀਂ ਖੇਡਾਂ ਦੇ ਸਮਾਨ ਦੇ ਦਿਓ, ਕਬੱਡੀ ਹਾਕੀ ਅਤੇ ਦੌੜਾਂ ਲਈ ਮੈਦਾਨ ਦੇ ਦਿਓ। ਕੋਈ ਬਣੇ ਗੈਂਗਸਟਰ ਐਸੀ ਵਜ੍ਹਾ ਨਾ ਦਿਓ, ਦੋਸ਼ੀ ਛੱਡੋ ਨਾ ਬੇਦੋਸ਼ੀਆਂ ਨੂੰ ਸਜ਼ਾ ਨਾ ਦਿਓ। ਬਸ ਇੰਨੀ ਕੁ ਸਾਡੇ ਤੇ ਮਿਹਰਬਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਹੋਵੇ ਜਿੰਨੀ ਕੁ ਚਾਦਰ ਪੈਰ ਓਨੇ ਕੁ ਪਸਾਰੋ, ਹੋਵੇ ਜਿੰਨੀ ਕੁ ਚਾਦਰ ਪੈਰ ਓਨੇ ਕੁ ਪਸਾਰੋ, ਜੇ ਮੂੰਹ ਕੁੱਜੇ ਦਾ ਲਾਲ ਚਪੇੜਾਂ ਆਪਦੇ ਨਾ ਮਾਰੋ। ਜੇ ਚੜ੍ਹ ਗਏ ਖਜੂਰ ਡਲੇ ਜਹਾਜ਼ਾਂ ਦੇ ਨਾ ਮਾਰੋ, ਉਹ ਰੋਡ ਚੱਜ ਦੇ ਬਣਾ ਦਿਓ, ਬੱਸਾਂ ਪਾਣੀ 'ਚ ਨਾ ਵਾੜੋ। ਰੋਡ ਚੱਜ ਦੇ ਬਣਾ ਦਿਓ, ਬੱਸਾਂ ਪਾਣੀ 'ਚ ਨਾ ਵਾੜੋ। ਸਾਨੂੰ ਕਰਜ਼ਾ ਮੁਆਫੀ ਵਾਲਾ ਲਾਹਾ ਨਾ ਦਿਓ, ਝੂਠੇ ਲਾਰਿਆਂ ਦੇ ਰੱਸੇ ਨਾਲ ਫਾਹਾ ਨਾ ਦਿਓ। ਦੁੱਧ ਮੱਖਣਾ ਦੀ ਥਾਂ ਤੇ ਬਰਗਰ ਪੀਜੇ ਨਾ ਖਵਾਓ, ਉਹ ਸਾਨੂੰ ਨੌਕਰੀਆਂ ਦਿਓ, ਸਾਡੇ ਵੀਜ਼ੇ ਨਾ ਲਵਾਓ। ਨਹੀਂ ਵਿਦੇਸ਼ਾਂ ਵਿੱਚ ਰੁਲਣੀ ਨੌਜਵਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਕੰਨੀਂ ਨੱਥ ਪਾਟੀ ਜੀਨ ਵਾਲ ਭੂਰੇ ਨਾ ਬਣਾਓ, ਕੰਨੀਂ ਨੱਥ ਪਾਟੀ ਜੀਨ ਵਾਲ ਭੂਰੇ ਨਾ ਬਣਾਓ, ਸਾਨੂੰ ਫੈਸ਼ਨਾਂ ਦੇ ਨਾਂ ਤੇ ਜਮੂਰੇ ਨਾ ਬਣਾਓ। ਸਾਡੀ ਸਿੱਖਿਆ ਦੀ ਬੇੜੀ ਵਿੱਚ ਪਾਓ ਨਾ ਜੀ ਵੱਟੇ, ਸਾਨੂੰ ਮੂਲ ਸਮਝਾਓ ਤੇ ਲਵਾਓ ਨਾ ਜੀ ਰੱਟੇ। ਐਵੇਂ ਅੰਧ ਵਿਸ਼ਵਾਸਾਂ ਦੇ ਨਾਲ ਚੜ੍ਹੀ ਜਾਓ ਧੱਕੇ, ਬਣੋ ਮਿਹਨਤ ਕਸ਼ ਥਾਂ ਥਾਂ ਰਗੜੋ ਨਾ ਮੱਥੇ। ਊਚ ਨੀਚ ਜਾਤ ਪਾਤ ਦਾ ਨਾ ਹੋਵੇ ਫਾਸਲਾ, ਮਿਲੇ ਯੋਗਤਾ ਆਧਾਰ ਤੇ ਸਭ ਨੂੰ ਨੌਕਰੀ ਤੇ ਦਾਖਲਾ। ਜਿਹੜੀ ਰੱਖੇ ਸਭ ਨੂੰ ਪਰੋ ਕੇ ਐਸੀ ਗਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਲੱਕ ਅਠਾਈ ਸੰਤਾਲੀ ਜਿਹੜੇ ਵੇਟ ਤੋਲਦੇ, ਲੱਕ ਅਠਾਈ ਸੰਤਾਲੀ ਜਿਹੜੇ ਵੇਟ ਤੋਲਦੇ, ਸਾਲੇ ਆਪਣੀ ਧੀ ਭੈਣ ਦਾ ਜੋ ਰੇਟ ਖੋਲ੍ਹਦੇ। ਹਰ ਕੁੜੀ ਵਿੱਚ ਇਹਨਾਂ ਨੂੰ ਮਸ਼ੂਕ ਦਿਸਦੀ, ਹਰ ਮਸਲੇ ਦਾ ਹੱਲ ਹੈ ਬੰਦੂਕ ਦਿਸਦੀ। ਸਾਨੂੰ ਨਹੀਂ ਮਨਜ਼ੂਰ, ਸਾਨੂੰ ਨਹੀਂ ਮਨਜ਼ੂਰ ਯੋ ਯੋ ਗੀਤੇ ਦੀ ਬਕਵਾਸ, ਸਾਫ ਸੁਥਰਾ ਸੰਗੀਤ ਸੁਣੋ ਸਰਤਾਜ ਤੇ ਗੁਰਦਾਸ। ਭੈਣ ਭਾਈ ਰਿਸ਼ਤੇ ਨਾਤਿਆਂ ਦਾ ਖਿਆਲ ਵੀ ਰਹੇ, ਭੈਣ ਭਾਈ ਰਿਸ਼ਤੇ ਨਾਤਿਆਂ ਦਾ ਧਿਆਨ ਵੀ ਰਹੇ, ਬੰਦਾ ਬਣੇ ਕਲਾਕਾਰ ਥੋੜਾ ਇਨਸਾਨ ਵੀ ਰਹੇ। ਗੀਤਕਾਰਾਂ ਦੀ ਨੀ ਇੰਨੀ ਮਨਮਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ, ਨਾ ਮੋਬਾਈਲ ਲੈਪਟਾਪ ਨਾ ਦੀਵਾਨੀ ਚਾਹੀਦੀ। ਸਾਨੂੰ ਟੈਂਕੀਆਂ ਨਹੀਂ, ਸਾਨੂੰ ਟੈਂਕੀਆਂ ਨਹੀਂ ਸਟੇਜਾਂ ਉੱਤੇ ਚੜ੍ਹਨਾ ਸਿਖਾਓ, ਸਵਾਲ ਕਰਨਾ ਤੇ ਹੱਕਾਂ ਲਈ ਲੜਨਾ ਸਿਖਾਓ। ਜਾਤ ਧਰਮਾਂ ਦੇ ਨਾਂ ਤੇ ਸਾਥੋਂ ਅੱਗਾਂ ਨਾ ਲਵਾਓ, ਜਾਤ ਧਰਮਾਂ ਦੇ ਨਾਂ ਤੇ ਸਾਥੋਂ ਅੱਗਾਂ ਨਾ ਲਵਾਓ, ਸਾਥੋਂ ਆਪਣਿਆਂ ਦੀਆਂ ਹੀ ਚੁੰਨੀਆਂ ਪੱਗਾਂ ਨਾ ਲਹਾਓ। ਇਹਨਾਂ ਸ਼ੇਰਾਂ ਦੀ ਦਹਾੜ ਤਾੜੋ ਵਾੜਿਆਂ 'ਚ ਨਾ, ਜਿੰਦਾਬਾਦ ਮੁਰਦਾਬਾਦ ਦਿਆਂ ਨਾਅਰਿਆਂ 'ਚ ਨਾ। ਜਿਹੜਾ ਦੇਸ਼ ਲਈ ਖੌਲੇ ਉਹ ਖੂਨ ਚਾਹੀਦਾ, ਜਿਹੜਾ ਦੇਸ਼ ਲਈ ਖੌਲੇ ਉਹ ਖੂਨ ਚਾਹੀਦਾ, ਹੋਵੇ ਸਭਨਾਂ ਲਈ ਇੱਕੋ ਜਿਹਾ ਕਾਨੂੰਨ ਚਾਹੀਦਾ। ਯਾਦ ਭਗਤ ਸਰਾਭੇ ਦੀ ਕੁਰਬਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਕੋਰੇ ਕਾਗਜ਼ਾਂ ਤੇ ਵਕਤਾਂ ਦੀ ਸੁੱਟੋ ਨਾ ਸਿਆਹੀ, ਕੋਰੇ ਕਾਗਜ਼ਾਂ ਤੇ ਵਕਤਾਂ ਦੀ ਸੁੱਟੋ ਨਾ ਸਿਆਹੀ, ਫੁੱਲ ਖਿੜਨੇ ਨੀ ਕੰਡਿਆਂ ਦੀ ਕਰਕੇ ਬਿਜਾਈ।
ਡੋਲ ਜਾਵੇ ਨਾ ਜ਼ਮੀਰ ਭਾਵੇਂ ਸੁੱਟੇ ਕੋਈ ਬੋਟੀ, ਡੋਲ ਜਾਵੇ ਨਾ ਜ਼ਮੀਰ ਭਾਵੇਂ ਸੁੱਟੇ ਕੋਈ ਬੋਟੀ, ਉਹ ਚੰਗੀ ਭਾਗੋ ਦੇ ਪੂੜੇ ਤੋਂ ਭਾਈ ਲਾਲੋ ਦੀ ਰੁੱਖੀ ਰੋਟੀ। ਗੱਲ ਫੈਸਲੇ ਦੀ ਕਰੋ ਹੁਣ, ਤਰੀਕ ਨਹੀਂ ਉਹ ਲੈਣੀ, ਸਾਨੂੰ ਚਾਹੀਦੇ ਨੇ ਹੱਕ, ਅਸੀਂ ਭੀਖ ਨਹੀਂ ਉਹ ਲੈਣੀ। ਦੰਗਾ ਪੀੜਤਾਂ ਦੇ ਜ਼ਖਮਾਂ ਨੂੰ ਮੱਲਮ ਦੇ ਦਿਓ, ਦੰਗਾ ਪੀੜਤਾਂ ਦੇ ਜ਼ਖਮਾਂ ਨੂੰ ਮੱਲਮ ਦੇ ਦਿਓ, ਇਹਨਾਂ ਡਾਂਗਾਂ ਵਾਲੇ ਹੱਥਾਂ 'ਚ ਕਲਮ ਦੇ ਦਿਓ। ਚੰਗਾ ਲਿਖੇ ਗੁਰਦੀਪ, ਇਲਮ ਦੇ ਦਿਓ। ਬੜੀ ਮਰ ਲਈ ਮੌਤ, ਜੀਣ ਲਈ ਜ਼ਿੰਦਗਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਨਾ ਮੋਬਾਈਲ, ਲੈਪਟਾਪ, ਨਾ ਦੀਵਾਨੀ ਚਾਹੀਦੀ, ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਮੈਨੂੰ ਸਲਾਮਤ ਪੰਜਾਬ ਦੀ ਜਵਾਨੀ ਚਾਹੀਦੀ। ਸਤਿ ਸ਼੍ਰੀ ਅਕਾਲ, ਮਿਹਰਬਾਨੀ, ਜੈ ਹਿੰਦ।